ਡਿਸਟ੍ਰਿਕਟ ਫਰੀਦਕੋਟ ਚ ਰੋਸ ਮੁਜ਼ਾਹਰਾ, ਅਰਥੀ ਫੂਕ ਮਾਜਰਾ ਕੀਤਾ, ਕਿਸ ਬੇਸ ਤੇ ਕੀਤਾ ਸਰ ਤੁਹਾਡਾ?
ਪੰਜਾਬ ਦੀ ਸਰਕਾਰ ਨੇ ਜੋ ਭਾਰਤੀ ਜਨਤਾ ਪਾਰਟੀ ਵੱਲੋਂ ਗਰੀਬ ਲੋਕਾਂ ਨੂੰ ਫਾਇਦਾ ਦੇਣ ਵਾਸਤੇ ਜੋ ਕੈਂਪ ਲਗਾਏ ਗਏ ਸੀ, ਉਹਨਾਂ ਨੂੰ ਜਬਰਨ ਰੋਕ ਕੇ ਧੱਕੇਸ਼ਾਹੀ ਨਾਲ ਸਾਡੇ ਲੀਡਰਾਂ ਨੂੰ ਡਿਟੇਨ ਕੀਤਾ, ਅਰੈਸਟ ਕੀਤਾ। ਉਸ ਦੇ ਰੋਸ ਵਜੋਂ ਅੱਜ ਅਸੀਂ ਪ੍ਰੋਟੈਸਟ ਕੀਤਾ। 117 ਵਿਧਾਨ ਸਭਾ ਹਲਕਿਆਂ ਤੇ ਅੱਜ ਅਰਥੀ ਫੂਕ ਪ੍ਰਦਰਸ਼ਨ ਹੈ, ਕਿਉਂਕਿ ਪੰਜਾਬ ਦੀ ਸਰਕਾਰ ਪੂਰਾ ਧੱਕਾ ਕਰ ਰਹੀ ਆ, ਕਿਉਂਕਿ ਇਹਨਾਂ ਨੇ 3.5 ਸਾਲ ਬਹੁਤ ਪਾਪ ਕੀਤਾ, ਜਿਹਦਾ ਹੁਣ ਫਲ ਆ ਜੋ ਇਹਨਾਂ ਨੂੰ ਸੱਤਾ ਤੋਂ ਚੱਲਦਿਆਂ ਲੋਕਾਂ ਨੇ ਕਰਕੇ ਦੇਣਾ। ਉਸ ਤੋਂ ਇਹ ਬੁਖਲਾਹਟ ਚ ਆਈ ਵੀ ਆ ਵੀ ਭਾਰਤੀ ਜਨਤਾ ਪਾਰਟੀ ਲੋਕਾਂ ਦੇ ਕੰਮ ਕਰ ਰਹੀ ਆ, ਪੂਰਾ ਲੋਕਾਂ ਦਾ ਸਮਰਥਨ ਭਾਰਤੀ ਜਨਤਾ ਪਾਰਟੀ ਨੂੰ ਮਿਲ ਰਿਹਾ, ਜਿਸ ਦੀ ਬੁਖਲਾਹਟ ਤੋਂ ਇਹ ਜਿਹੜੇ ਸਾਡੇ ਕੈਂਪ ਆ ਰੋਕੇ ਜਾ ਰਹੇ ਨੇ।
ਸਰ, ਅਗਲਾ ਤੁਹਾਡਾ ਨੈਕਸਟ ਟਾਰਗੇਟ ਕੀ ਹੋਊਗਾ?
ਨੈਕਸਟ ਟਾਰਗੇਟ ਜੋ ਪੰਜਾਬ ਦੀ ਲੀਡਰਸ਼ਿਪ ਸਾਨੂੰ ਹੁਕਮ ਕਰੂਗੀ, ਅਸੀਂ ਉਵੇਂ ਉਹ ਪ੍ਰੋਗਰਾਮ ਕਰਦੇ ਰਵਾਂਗੇ।
ਬਾਕੀ ਇਹ ਨਜਾਇਜ਼ ਪਰਚੇ ਪਾਈ ਜਾਂਦੇ।
ਅੱਜ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਫਰੀਦਕੋਟ, ਜੈਤੋ ਪ੍ਰੋਗਰਾਮ ਅਸੀਂ ਕਰਤਾ, ਕੋਟਕਪੂਰੇ ਅਸੀਂ ਜਾ ਕੇ ਕਰਨਾ ਬੱਤੀਆਂ ਵਾਲੇ ਚੌਂਕ ਦੇ ਵਿੱਚ। 117 ਵਿਧਾਨ ਸਭਾ ਹਲਕਿਆਂ ਤੇ ਅੱਜ ਇਹ ਪੁਤਲਾ ਸਾੜਿਆ ਗਿਆ।
ਕਾਰਨ ਕੀ ਮੰਨਦੇ ਹੋ ਜੋ ਇਦਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ, ਕੈਂਪ ਲਾਉਣ ਤੋਂ ਨਹੀਂ ਰੋਕਿਆ ਜਾ ਰਿਹਾ?
ਕਾਰਨ ਇਹ ਹੈ ਜੀ, ਆਮ ਆਦਮੀ ਪਾਰਟੀ ਨੇ ਕੰਮ ਕੀਤੇ ਨਹੀਂ, ਨਾ ਤਾਂ ਭੈਣਾਂ ਨੂੰ 1000 ਰੁਪਈਆ ਖਾਤੇ 'ਚ ਪਾਇਆ, ਨਾ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ, ਨਾ ਚੰਗੀ ਕਾਨੂੰਨ ਵਿਵਸਥਾ ਦਿੱਤੀ। ਉਸ ਤੋਂ ਬੁਖਲਾਹਟ ਚ ਆਏ ਵੇ ਆ ਲੋਕ, ਇਹਨਾਂ ਨੂੰ ਚੱਲਦਿਆਂ ਕਰਨਾ ਚਾਹੁੰਦੇ ਆ ਤੇ ਤਿਆਰੀ ਲੋਕਾਂ ਨੇ ਕਰ ਲਈ ਹੈ ਕਿ 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਉਣੀ ਹੈ। ਮਾਣਯੋਗ ਮੋਦੀ ਸਾਹਿਬ ਦੀਆਂ ਜੋ ਸਕੀਮਾਂ ਹੈ, ਆਯੁਸ਼ਮਾਨ ਕਾਰਡ ਹੈ, ਕਿਸਾਨ ਸਨਮਾਨ ਨਿਧੀ ਹੈ, ਗਰੀਬ ਕਲਿਆਣ ਅੰਨ ਯੋਜਨਾ, ਆਵਾਸ ਯੋਜਨਾ, ਉਹਨਾਂ ਦਾ ਲੋਕਾਂ ਨੂੰ ਭਰਪੂਰ ਫਾਇਦਾ ਮਿਲ ਰਿਹਾ। ਇਹਨਾਂ ਨੂੰ ਡਰ ਪਿਆ ਹੋਇਆ ਕਿ ਪਿੰਡਾਂ ਦੇ ਪਿੰਡ ਅੱਜ ਭਾਰਤੀ ਜਨਤਾ ਪਾਰਟੀ ਨਾਲ ਜੁੜ ਰਹੇ ਆ। ਇਸ ਤੋਂ ਡਰਦੇ ਹੋਏ ਇਹਨਾਂ ਨੇ ਜਿਹੜੀ ਇਹ ਕਾਰਵਾਈ ਕੀਤੀ ਹੈ।
ਬਾਕੀ ਨੌਜਵਾਨਾਂ ਨੇ ਪਰਚੇ ਦਿੱਤੇ ਨਜਾਇਜ਼।